ਸਰ ਜਿਹੜੇ ਭਾਈ ਮਾਤਰਾ ਦੇ ਵਿੱਚ ਉਪੀਨ ਬਰਮਦ ਹੋਈ ਹੈ ਇਹਦੇ ਬਾਰੇ ਦਿਓ ਜਾਣਕਾਰੀ ਕੀ ਸੀ ਪੂਰਾ ਮਾਮਲਾ ਅੱਜ ਐਸਟੀਐਫ ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ ਜਿੱਤੇ ਇੱਕ ਬਾਈ ਜਿਹੜੇ ਹੈ ਇਨਸਪੈਕਟਰ ਹਰਵਨ ਸਿੰਘ ਕਰ ਰਹੇ ਸੀਗੇ। ਔਰ ਡੀਐਸਪੀ ਵਿਰਕ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਾਈਜ਼ਨ ਦੇ ਵਿੱਚ ਸੀਗੇ। ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆ ਫਾਈ ਨੰਬਰ ਐਫਆਈਆਰ ਦਰਜ ਕੀਤੀ। ਦੋ ਵਿਅਕਤੀਆਂ 'ਚ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਧਜੀਂਦਰ ਸਿੰਘ। ਔਰ ਇਹਨਾਂ ਦੇ ਕੋਲੋਂ 66 ਕਿਜੀ 66 ਕਿਜੀ ਓਪੀਐਮ ਜਿਹੜੀ ਹੈ ਬਰਾਮਦ ਕੀਤੀ। ਸਰ ਇਹ ਇਹ ਨਿਯਮ ਪਰਿਮਾਤਰਾ ਵਿੱਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ ਇਹ ਝਾਰਖੰਡ ਏਰੀਆ ਚੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕੋਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਔਰ ਸਕੋਰਪੀਓ ਵੀ ਸੀ ਬਰਬੰਦ ਕਰ ਲਈਏ ਔਰ ਉਹਦੇ ਵਿੱਚੋਂ ਅਸੀਂ 60 ਕਿਲੋ ਰਿਕਵਰੀ ਕੀਤੀ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹ ਇਹਨਾਂ ਦੇ ਜਿਹੜਾ ਆਪਣਾ ਗੁਰਦੇਵ ਸਿੰਘ ਵਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕੁਝ ਟਰੱਕ ਨੇ ਜਿਹੜੇ ਉੱਥੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਔਰ ਉਹਦੇ ਨਾਲ ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ ਸਰ ਇਹਨਾਂ ਦੇ ਮਾਮਲੇ ਦਰਜ ਨਹੀਂ ਪਹਿਲਾਂ ਵੀ ਆ ਜਿਹੜਾ ਇੱਕ ਵਿਅਕਤੀ ਹੈ ਤੇਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਸੀ ਰਿਕਾਰਡ ਇਹਨਾਂ ਦਾ ਕਢਾਵਾਂਗੇ ਪਤਾ ਲੱਗੇਗਾ ਸਰ ਕੀ ਮਕਸਦ ਕੀ ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪੀ ਦਾ ਮੈਸਰੀ ਆਦੀ ਹੈ ਨਹੀਂ ਅਜੇ ਤੱਕ ਤਾਂ ਇਹ ਗੱਲ ਆਈ ਹੈ ਵੇਚਣ ਵਾਸਤੇ ਲਿਆਉਂਦੇ ਬਿਚ ਨੂੰ ਹੱਥ ਲੇ ਗੰਦੇ ਕੋਈ ਹੋਰ ਨੈਟਵਰਕ ਵੀ ਇਹਨਾਂ ਦਾ ਕੋਈ ਹੋ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕਿਹਨਾਂ ਸਰ ਜਿਤਨਾ ਸ਼ਾਇਦ ਕਿਹਾ ਦੀ ਵੱਡੀ ਰਿਕਵਰੀ ਮੰਨੀ ਜਾਂਦਾ ਜੇ ਕੋਈ ਕੈਸ਼ ਵਗੈਰਾ ਕੋਈ ਇਹਨਾਂ ਤੋਂ ਕੋਈ ਡਰਗ ਏਦਾਂ ਡਰਗ ਮੰਨੀ ਅਜੇ ਨਹੀਂ ਮਿਲੀ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਅਕਾਊਂਟਸ ਐਂਡ ਅਦਰ ਥਿੰਗਸ ਜਿਹੜੀਆਂ ਦੇਖਾਂਗੇ ਸਾਰੀਆਂ ਜੇਕਰ ਉਹਦੇ ਚ ਪ੍ਰੋਸੀਡਸ ਆਫ ਡਰਗਸ ਹੋਣਗੀਆਂ ਤਾਂ ਅਸੀਂ ਉਹਨਾਂ ਤੋਂ ਵੀ ਕਾਰਵਾਈ ਕਰਾਂਗੇ ਸਰ ਦੋਨੇ ਦੋਨੇ ਵਿਅਕਤੀ ਜਿਹੜੇ ਨੇ ਕੀ ਤੁਹਾਨੂੰ ਇਹ ਦੱਸਿਆ ਕਿ ਕਿਸ ਤਰ੍ਹਾਂ ਮੜਿਆ ਕੋਈ ਇਸ ਬਾਰੇ ਕੋਈ ਖਲਾਸਾ ਹੋਇਆ ਜਾਂ ਕੋਈ ਨਹੀਂ ਅਜੇ ਤਾਂ ਇੱਕ ਉਹ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਦੇ ਪੇਸ਼ ਕਰਨਾ ਰਿਮਾਨ ਲਵਾਂਗੇ ਤਾਂ ਰਿਮਾਨ ਤੋਂ ਸਾਰੀਆਂ ਗੱਲਾਂ ਬਾਹਰ ਹੋਣਗੀਆਂ ਜਿਹੜੀ ਗੱਡੀ ਆ ਇਹਨਾਂ ਦੇ ਆਪਣੇ ਨਾਮ ਤੇ ਹੈ ਜੇ ਗੱਡੀ ਨਹੀਂ ਜਿਹੜੀ ਇਹ ਸਕੋਰਪੀਓ ਕਿਸੇ ਹੋਰ ਦਾ ਹੈ ਉਹਨਾਂ ਤੇ ਹਾਂਜੀ ਸਰ ਖੁਦ ਐਡਿਕਟ ਨੇ ਇਹ ਅ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਕੋਈ ਇਹਨਾਂ ਦਾ ਕੋਈ ਲਿੰਕ ਕੋਈ ਪਰਚੇਜ਼ਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਸਰ ਅਜੇ ਤੱਕ ਪਰਚੇਜ਼ਿੰਗ ਦਾ ਸਰ ਜਿਹੜਾ ਮਤਲਬ ਜਿਹੜਾ ਜੀਤ ਨੂੰ ਬੀਚਣੀ ਸੀ ਇਹਨਾਂ ਨੇ ਨਹੀਂ ਬੀਚੀ ਉਹ ਅਸੀਂ ਉਹ ਇਹਨਾਂ ਨੂੰ ਜਿਹੜੇ ਪੁਸ਼ੇਸ਼ ਕਰਾਂਗੇ ਫਿਰ ਗੱਲ ਸਾਹਮਣੇ ਆਉਣਗੇ ਅੱਛਾ ਜੀ ਹਾਂ ਜੀ ਚਾਰ ਖਣ ਤੋਂ ਲੈ ਕੇ ਹਾਂ ਜੀ ਤੇ ਸਪਲਾਈ ਕਿਦਾਂ ਕਰਦੇ ਕੋਈ ਬੇ ਆਫ ਇਹ ਸਪਲਾਈ ਤਾਂ ਬੋਰਡ ਆਫ ਟ੍ਰਾਂਸਪੋਰਟ ਤਾਂ ਇਹਨਾਂ ਕੋਲ ਹੈ ਹੀ ਹੈ ਥਰੂ ਲੈਂਡ ਰੂਡ ਹੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ ਹੁਣ ਫਰਦਾ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤਫਤੀਸ਼ ਅਸੀਂ ਕਰਾਂਗੇ ਤਾਂ ਸਭ ਨੇਗਲ ਆ ਜਾਏਗਾ ਕਿਵੇਂ ਕਰਦੇ ਨੇ ਉਹ ਮੋਡ ਵੀ ਇਹਨਾਂ ਦਾ ਪਤਾ ਲੱਗ ਜਾਏ ਸਰ ਗੁਪਤ ਸੁਝਮੇ ਦੇ ਆਧਾਰ ਤੇ ਇਹਦੀ ਇਹਨਾਂ ਦੀ ਗੁਪਸਾਰੀ ਹੋਈ ਹੈ ਜੀ ਜੀ ਇਸੇ ਇਨਫਰਮੇਸ਼ਨ ਬੇਸਿਸ ਤੇ ਅਫੇਅਰ ਡਿਪਟੀ ਸੀ ਕਿ ਔਰ ਜਿਹੜਾ ਸਵੇਰ ਤੋਂ ਬਾਅਦ ਨਾਕਾ ਲਗਾ ਕੇ ਖੜਿਆ